ਹਾਂਜੀ ਸਰ। ਸਰ, ਇੱਕ ਜਿਹੜੀ ਹੈਗੀ ਕੰਗ ਸਾਬੂ ਤੇ ਇੱਕ ਜਿਹੜਾ ਹੈਗਾ ਕੁਲਾਰਾਂ, ਦੋ ਜਗ੍ਹਾ ਜਿਹੜੀ ਹੈਗੀ ਲੁੱਟ ਹੋਈ ਆ ਪੈਟਰੋਲ ਪੰਪ ਤੇ, ਕੀ ਮਾਮਲਾ ਇਹ?
ਇਹ ਜੀ ਤਿੰਨ ਮੋਨੇ ਜਵਾਨ ਇੱਕ ਮੋਟਰਸਾਈਕਲ ਤੇ ਸੀਗੇ ਤੇ ਉਹਨਾਂ ਨੇ ਇੱਕ ਜਿਹੜਾ ਵਾ ਕੁਲਾਰ ਪੰਪ ਤੇ ਉਸ ਤੋਂ ਬਾਅਦ ਪਹਿਲੇ ਦੁਪਹਿਰੇ ਕਰੀਬ 2:30 ਵਜੇ ਕੁਲਾਰ ਪੰਪ ਤੇ ਬਾਕੀ ਬਾਅਦ ਦੇ ਵਿੱਚ ਜਿਹੜਾ ਵਾ ਕੰਗ ਸਾਬੂ ਪੰਪ ਤੇ ਜਿਹੜੀ ਹੈ ਉਹ ਖੋਹ ਕੀਤੀ ਹੈ ਤੇ ਅਸੀਂ ਉਹਨਾਂ ਦਾ ਦੇਖ ਰਹੇ ਹਾਂ ਸਾਰਾ ਸੀਸੀਟੀਵੀ, ਜਲਦੀ ਫੜ ਲਏ ਜਾਣਗੇ।
ਤੇ ਸਰ, ਕਿੰਨੀ ਲੁੱਟ ਹੋਈ ਆ ਇਹ ਦੋਨਾਂ ਪੈਟਰੋਲ ਪੰਪਾਂ ਤੇ?
ਇਹ ਕੁਲਾਰ ਪੰਪ ਤੇ ਕਰੀਬ 25,000 ਰੁਪਇਆ ਤੇ ਇੱਥੇ ਕਰੀਬ 1.75 ਲੱਖ ਰੁਪਇਆ।
ਤੇ ਸਰ, ਜਿਹੜੀ ਸੀਸੀਟੀਵੀ 'ਚ ਆਏ ਉਹਨਾਂ 'ਚ ਜਿਹੜੇ ਮੂੰਹ ਬੰਨੇ ਵਗੈਰਾ ਹੈਗੇ ਜਾਂ ਕਿਸ ਤਰ੍ਹਾਂ?
ਹਾਂ, ਮਫਲਡ ਫੇਸ ਹੈ, ਮੂੰਹ ਬੰਨੇ ਨੇ, ਬਟ ਸਾਨੂੰ ਕੁਛ ਹੈਗਾ ਕਲੂ ਕੁਛ ਮਿਲੇ ਆ, ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ।
ਤੇ ਸਰ, ਤਿੰਨ ਜਣੇ ਸੀਗੇ ਇਹ?
ਤਿੰਨ ਜਣੇ ਸੀਗੇ ਜੀ।
ਤੇ ਪਿਸਟਲ ਵਗੈਰਾ ਹੋਰ ਕਿਹੜੇ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਕੋਲ ਇੱਕ ਦਾਤਰ ਸੀਗਾ ਜੀ ਤੇ ਦੋ ਪਿਸਟਲ ਸੀਗੇ।
ਹਾਂਜੀ ਸਰ। ਸਰ, ਇੱਕ ਜਿਹੜੀ ਹੈਗੀ ਕੰਗ ਸਾਬੂ ਤੇ ਇੱਕ ਜਿਹੜਾ ਹੈਗਾ ਕੁਲਾਰਾਂ, ਦੋ ਜਗ੍ਹਾ ਜਿਹੜੀ ਹੈਗੀ ਲੁੱਟ ਹੋਈ ਆ ਪੈਟਰੋਲ ਪੰਪ ਤੇ, ਕੀ ਮਾਮਲਾ ਇਹ?
ਇਹ ਜੀ ਤਿੰਨ ਮੋਨੇ ਜਵਾਨ ਇੱਕ ਮੋਟਰਸਾਈਕਲ ਤੇ ਸੀਗੇ ਤੇ ਉਹਨਾਂ ਨੇ ਇੱਕ ਜਿਹੜਾ ਵਾ ਕੁਲਾਰ ਪੰਪ ਤੇ ਉਸ ਤੋਂ ਬਾਅਦ ਪਹਿਲੇ ਦੁਪਹਿਰੇ ਕਰੀਬ 2:30 ਵਜੇ ਕੁਲਾਰ ਪੰਪ ਤੇ ਬਾਕੀ ਬਾਅਦ ਦੇ ਵਿੱਚ ਜਿਹੜਾ ਵਾ ਕੰਗ ਸਾਬੂ ਪੰਪ ਤੇ ਜਿਹੜੀ ਹੈ ਉਹ ਖੋਹ ਕੀਤੀ ਹੈ ਤੇ ਅਸੀਂ ਉਹਨਾਂ ਦਾ ਦੇਖ ਰਹੇ ਹਾਂ ਸਾਰਾ ਸੀਸੀਟੀਵੀ, ਜਲਦੀ ਫੜ ਲਏ ਜਾਣਗੇ।
ਤੇ ਸਰ, ਕਿੰਨੀ ਲੁੱਟ ਹੋਈ ਆ ਇਹ ਦੋਨਾਂ ਪੈਟਰੋਲ ਪੰਪਾਂ ਤੇ?
ਇਹ ਕੁਲਾਰ ਪੰਪ ਤੇ ਕਰੀਬ 25,000 ਰੁਪਇਆ ਤੇ ਇੱਥੇ ਕਰੀਬ 1.75 ਲੱਖ ਰੁਪਇਆ।
ਤੇ ਸਰ, ਜਿਹੜੀ ਸੀਸੀਟੀਵੀ 'ਚ ਆਏ ਉਹਨਾਂ 'ਚ ਜਿਹੜੇ ਮੂੰਹ ਬੰਨੇ ਵਗੈਰਾ ਹੈਗੇ ਜਾਂ ਕਿਸ ਤਰ੍ਹਾਂ?
ਹਾਂ, ਮਫਲਡ ਫੇਸ ਹੈ, ਮੂੰਹ ਬੰਨੇ ਨੇ, ਬਟ ਸਾਨੂੰ ਕੁਛ ਹੈਗਾ ਕਲੂ ਕੁਛ ਮਿਲੇ ਆ, ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ।
ਤੇ ਸਰ, ਤਿੰਨ ਜਣੇ ਸੀਗੇ ਇਹ?
ਤਿੰਨ ਜਣੇ ਸੀਗੇ ਜੀ।
ਤੇ ਪਿਸਟਲ ਵਗੈਰਾ ਹੋਰ ਕਿਹੜੇ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਕੋਲ ਇੱਕ ਦਾਤਰ ਸੀਗਾ ਜੀ ਤੇ ਦੋ ਪਿਸਟਲ ਸੀਗੇ।
ਠੀਕ ਹੈ ਸਰ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।